ਪੰਜਾਬ ਅੰਦਰ ਦਿਨੋ ਦਿਨ ਚਾਈਨਾ ਡੋਰ ਦੀ ਚਪੇਟ ਵਿੱਚ ਆਉਣ ਕਾਰਨ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਹਨ। ਚਾਈਨਾ ਡੋਰ ਦੀ ਵਰਤੋਂ ਦੇ ਕਾਰਨ ਰੋਜ਼ਾਨਾ ਹੀ ਕੋਈ ਨਾ ਕੋਈ ਵਿਅਕਤੀ ਜਾਂ ਕੋਈ ਬੇਜ਼ੁਬਾਨ ਪੰਛੀ ਇਸ ਦਾ ਸ਼ਿਕਾਰ ਹੋ ਕੇ ਬੁਰੀ ਤਰ੍ਹਾਂ ਜ਼ਖਮੀ ਹੋ ਰਿਹਾ ਹੈ, ਜਿਸ ਦੇ ਤਹਿਤ ਨਾਭਾ ਕੋਤਵਾਲੀ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਚਾਈਨਾ ਡੋਰ ਦੇ 18 ਗੱਟੂਆਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜੋ ਕਰਿਆਨੇ ਦੀ ਦੁਕਾਨ ਦੀ ਆੜ ਵਿੱਚ ਚਾਈਨਾ ਡੋਰ ਵੇਚਦਾ ਸੀ। ਗ੍ਰਿਫਤਾਰ ਕੀਤੇ ਵਿਅਕਤੀ ਦੀ ਪਹਿਚਾਣ ਜੋਨੀ ਕਾਂਸਲ ਵਾਸੀ ਪਾਰਕ ਬਾਗ ਨਾਭਾ ਵਜੋਂ ਹੋਈ ਹੈ। ਨਾਭਾ ਪੁਲਿਸ ਦੇ ਵੱਲੋਂ ਜੋਨੀ ਕਾਂਸਲ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ।
ਜੋਨੀ ਕਾਂਸਲ ਆ, ਸਨ ਆਫ ਸਤਪਾਲ ਕਾਂਸਲ। ਇਹ ਪਾਰਕ ਬਾਗ ਨਾਭਾ ਨੇੜੇ ਰਹਿੰਦਾ, ਇਹਦੀ ਸ਼ਾਪ ਆ ਕਰਿਆਨੇ ਦੀ। ਉੱਥੋਂ ਵੀ ਸਾਨੂੰ 18 ਚਾਈਨਾ ਡੋਰ ਦੇ ਗੁੱਟ ਮਿਲੇ। ਇਹ ਸੁਪਰੀਮ ਕੋਰਟ ਵੱਲੋਂ ਵੀ ਤੇ ਨਾਲ ਡੀਸੀ ਸਾਹਿਬ ਵੱਲੋਂ ਵੀ ਹੁਕਮ ਹੋਇਆ ਚੁੱਕਾ ਸੀਗਾ ਵੀ ਇਹਦੀ ਸੇਲ ਤੇ ਬੈਨ ਆ। ਆਪਾਂ ਅਕਸਰ ਹੀ ਦੇਖਦੇ ਹਾਂ ਰੋਜ਼ ਵੀ ਜਿਹੜੇ ਟੂ ਵੀਲਰ ਵਾਲੇ ਨੇ ਜਾਂ ਹੋਰ ਬੰਦੇ ਆਪਣੇ ਤੁਰ ਕੇ ਜਾਂਦੇ ਨੇ, ਤਾਂ ਉਹਨਾਂ ਦੇ ਕਈ ਗਲਾਂ ਦੇ ਵਿੱਚ ਜਾਂ ਹੋਰ ਪੰਛੀ ਵਗੈਰਾ ਨੇ ਜਿਹੜੇ ਵਿਚਾਰੇ ਬੇਜ਼ੁਬਾਨ, ਉਹਨਾਂ ਦੇ ਕਿਸੇ ਦੇ ਪਰ ਕੱਟਿਆ ਜਾਂਦਾ ਤੇ ਕਈਆਂ ਦੇ ਕਾਫੀ ਸੀਰੀਅਸ ਸੱਟਾਂ ਲੱਗ। ਸੋ ਮੇਰੀ ਆਮ ਪਬਲਿਕ ਨੂੰ ਵੀ ਅਪੀਲ ਆ ਇਹ ਵੀ ਜਿਹੜਾ ਇਹ ਚਾਈਨਾ ਡੋਰ ਆ, ਉਹਦੀ ਖਰੀਦ ਨਾ ਕੀਤੀ ਜਾਵੇ ਤੇ ਜਿਹੜਾ ਕੋਈ ਵੇਚਦਾ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਤੇ ਇਸ ਤੋਂ ਇਲਾਵਾ ਜੇ ਕਿਸੇ ਬੰਦੇ ਨੇ ਖਰੀਦ ਕੇ ਇਹ ਪਤੰਗ ਉਡਾਇਆ ਜਾਂ ਡੋਰ ਉਡਾਈ, ਸਾਨੂੰ ਉਹਦੀ ਇਨਫੋਰਮੇਸ਼ਨ ਮਿਲੀ, ਤਾਂ ਖਰੀਦਣ ਵਾਲੇ ਤੇ ਪਲੱਸ ਵੇਚਣ ਵਾਲੇ ਦੋਨਾਂ ਤੇ ਅਸੀਂ ਪਰਚਾ ਦਵਾਂਗੇ।
ਰੋਜ਼ਾਨਾ ਤਾਂ ਕਈ ਵਾਰ ਇਹ ਲਿਆਉਂਦਾ ਕਿੱਥੋਂ ਸੀ? ਜੇ ਪੁੱਛ ਗਿੱਛ ਤੋਂ ਪਤਾ ਲੱਗਿਆ, ਬਿਆਨ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੋਈ ਬੰਦਾ ਕੋਈ ਵੇਚੀ ਜਾਂਦਾ।
ਇਹ ਪੁੱਛਗਿੱਛ ਹੀ ਇਹ ਅਸੀਂ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਬਾਅਦ ਦੇ ਵਿੱਚ ਪਤਾ ਲੱਗੂਗਾ ਕਿੱਥੋਂ ਲੱਗੇ।
ਤੇ ਹਰ ਜਿਹੜਾ ਹੈਗਾ ਹੁਣ ਆਊਗਾ ਸੀਜ਼ਨ ਆਊਗਾ ਪਤੰਗਾਂ ਦਾ, ਤੇ ਜ਼ਿਆਦਾਤਰ ਤਾਂ ਮੌਤ ਇਹਦੇ ਨਾਲ ਹੁੰਦੀ ਹੈ ਚਾਈਨਾ ਡੋਰ ਨਾਲ, ਤੇ ਹੋਰ ਬੱਚਿਆਂ ਨੂੰ ਤੁਸੀਂ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਬੱਚਿਆਂ ਨੂੰ ਤੇ ਉਹਨਾਂ ਦੇ ਫੈਮਿਲੀ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਨਾ ਬੇਜ਼ੁਬਾਨ ਪੰਛੀ ਹੋ ਗਏ ਆਪਣੇ ਤੇ ਟੂ ਵੀਲਰ ਵਾਲੇ ਹੋ ਗਏ, ਜਿਹੜੇ ਰਾਹਗੀਰ ਹੋ ਗਏ, ਉਹ ਤੁਰੇ ਜਾਂਦਿਆਂ ਦੇ ਕਿਸੇ ਦੇ ਗਲੇ ਦੇ ਵਿੱਚ ਜਿਹੜੇ ਪੰਛੀ ਨੇ ਉਹਨਾਂ ਦੇ ਕਈਆਂ ਦੇ ਪਰ ਵੱਢੇ ਜਾਂਦੇ ਆ, ਆਪਾਂ ਦੇਖਦੇ ਵੀ ਹਾਂ ਰੋਜ਼ ਦੀ ਤਰ੍ਹਾਂ। ਤੇ ਮੇਰੀ ਉਹਨਾਂ ਨੂੰ ਬੜੀ ਹੱਥ ਜੋੜ ਕੇ ਅਪੀਲ ਆ ਵੀ ਇਹ ਇੱਦਾਂ ਦਾ ਕੰਮ ਨਾ ਕੀਤਾ ਜਾਵੇ। ਤੁਸੀਂ ਪਤੰਗ ਉਡਾਉਣਾ ਤਾਂ ਤੁਸੀਂ ਜਿਹੜੀ ਧਾਗੇ ਵਾਲੀ ਡੋਰ ਆ ਉਹਦੇ ਨਾਲ ਪਤੰਗ ਉਡਾਏ ਜਾਓ, ਉਹਦੇ ਨਾਲ ਤਿਉਹਾਰ ਮਨਾਇਆ ਜਾਵੇ। ਜੇ ਤੁਹਾਨੂੰ ਕੋਈ ਪਤਾ ਲੱਗਦਾ ਵੀ ਕਿਤੋਂ ਚਾਈਨਾ ਡੋਰ ਵਿਕ ਰਹੀ ਆ, ਤਾਂ ਕਾਈਂਡਲੀ ਸਾਨੂੰ ਸਾਡੇ ਨੋਟਿਸ 'ਚ ਲਿਆਇਆ ਜਾਵੇ, ਤਾਂ ਅਸੀਂ ਬਣਦੀ ਕਾਰਵਾਈ ਕਰਾਂਗੇ। ਤੇ ਇਸ ਤੋਂ ਇਲਾਵਾ ਮੇਰੀ ਚੇਤਾਵਨੀ ਵੀ ਹੈ ਵੀ ਜਿਹੜੇ ਖਰੀਦਦੇ ਨੇ ਤੇ ਉਹਦੇ ਨਾਲ ਪਤੰਗ ਉਡਾਉਂਦੇ ਨੇ, ਤਾਂ ਉਹਨਾਂ ਦੇ ਖਿਲਾਫ ਅਸੀਂ ਪਰਚਾ ਦੇਵਾਂਗੇ।
ਤੇ ਇਹ ਜਿਹੜੀ ਹੈਗੀ ਆ ਕਾਹਦੀ ਦੁਕਾਨ ਸੀ ਇਹ ਤੇ ਪਤੰਗਾਂ ਦੀ ਦੁਕਾਨ?
ਇਹ ਕਰਿਆਨਾ ਪਲੱਸ ਪਤੰਗ ਸੀਜ਼ਨਲ ਜਿਵੇਂ ਹੁੰਦੇ ਨੇ, ਉਹਦੀ ਦੁਕਾਨ ਸੀ।
ਤੇ ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ 223 ਹੁੰਦੀ ਹੈ ਜੀ ਆਪਣੀ BNS, ਉਹਦੇ ਤਹਿਤ ਇੱਕ ਪਰਚਾ ਦਿੱਤਾ ਗਿਆ।
ਤੇ ਇੱਥੇ ਹੈ ਜੀ ਜਿਹੜਾ ਇਹ ਜਿਹੜਾ
ਹਾਂ, ਇੱਕ ਬੰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।